ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਪਿਤਾ ਮਾਤਾ ਕੀ ਅਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਹੁਕ ਹੋਵੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਆ ਸਿਫਤ ਖਸਮ ਦੀ, ਨੂਰ ਵਰਸਾ ਵਰਸਾ ਝਟੀਆ। ਉਦ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਗੁਰੂ ਪੂਰਾ ਚਰਨੀ ਲਾਗ, ਹਰ ਸੰਗ ਸਹਾਈ ਵਾਰ। ਗੁਰੂ ਪੂਰਾ ਚਰਨੀ ਲਾਗ, ਹਰ ਸੰਗ ਸਹਾਈ ਵਾਰ। ਜਹ ਜਾਈਐ ਤਹਾਂ ਸੁਹੇਲੋ, ਹਰ ਕਿਰਪਾ ਰਾਮੋ ਮੇਲੋ। ਹਰ ਗੁਣ ਗਾਵਹੁ ਸਦਾ ਸੁਭਾਵੋ, ਭਵ ਜਿੰਦੇ ਸਗਲੇ ਫਲ ਪਾਵਹੁ, ਜੀ ਕੋ ਸੰਗ ਸੁਹਾਵੋ। ਰਹਾਉ। ਨਾਰਾਇਣ ਪ੍ਰਾਨ ਆਧਾਰਾ, ਹਮ ਸੰਤਨ ਨਾਰ ਨਾਰਾ। ਪਤਿਤ ਪੁਨੀਤ ਕਰ ਲੀਨੋ, ਹਰਿ ਕਿਰਪਾ ਹਰਿ ਜਸ ਦੀਨਾ। ਪਾਰਬ੍ਰਹਮ ਕਰੇ ਪ੍ਰਤਿਪਾਲਾ, ਸਭ ਜੀਅ ਸੰਗ ਰਖਵਾਲਾ। ਹਰਿ ਦਿਨ ਰੈਨ ਕੀਰਤਨ ਗਾਈਆ, ਬਹੁਰ ਨਾ ਜੋਨੀ ਪਾਈਆ। ਜਿਸ ਦੇਵਾ ਪੁਰਖ ਵਿਧਾਤਾ, ਹਰਿ ਰਸ ਤਿਨਹੀ ਜਾਤਾ। ਜਮ ਕੰਕਰ ਨੇੜ ਨਾ, ਸੁਖ ਨਾਨਕ ਸਰਨੀ ਪਾਇ। ਜਮ ਕੰਕਰ ਨੇੜ ਨਾ, ਸੁਖ ਨਾਨਕ ਸਰਨੀ ਪਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਬਾਰਾਂਮਾਹਾ ਮਾਘ ਮਹੱਲਾ ਪੰਜਵਾਂ। ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਅਸਾੜ ਤਪੰਦਾ ਤਿਸ ਲਗਾ, ਹਰਿ ਨਾਹੁ ਨਾ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕਾ, ਮਾਨਸ ਸੰਧੀ ਆਸ। ਅਸਾੜ ਤਪੰਦਾ ਤਿਸ ਲਗਾ, ਹਰਿ ਨਾਹੁ ਨਾ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕਾ, ਮਾਨਸ ਸੰਧੀ ਆਸ। ਦੋ ਭਾਈ ਗੁੱਤੀਆ, ਗਲ ਪਾਇਸ ਜਮ ਕੀ ਫਾਸ। ਜਿਹਾ ਬੀਜੈ ਸੋ ਲੁਣੈ, ਮੱਥੇ ਜੋ ਲਿਖ ਵਾਸ। ਰੈਣ ਵਿਹਾਣੀ ਪਛਤਾਣੀ, ਉਠ ਚੱਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਹੋ ਦਰਗਹਿ ਹੋਏ ਖਲਾਸ। ਹਰਿ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾੜ ਸੁਹੰਦਾ ਤਿਸ ਲਗਾ, ਜਿਸ ਮਨ ਹਰਿ ਚਰਨ ਨਿਵਾਸਾ। ਪ੍ਰਭ ਤੁਝ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰਿ ਚਰਨ ਨਿਵਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗ ਹਨ ਸਮੂਹ ਸੰਗਤਾਂ ਦੇ ਜੋ ਹਾੜ ਮਹੀਨੇ ਦੀ ਸੰਗਰਾਂਦ ਨਵਾਂ ਮਹੀਨਾ ਸ਼ੁਰੂ ਕਰਦੇ ਹੋਏ ਅੰਮ੍ਰਿਤ ਵੇਲੇ ਤੋਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਪੰਚਮ ਪਾਤਸ਼ਾਹ ਜੀ 12 ਮਾਹਾਂ ਮਾਝ ਰਾਗ ਦੇ ਵਿੱਚ, 12 ਮਾਹਾਂ ਭਾਵ ਕਿ 12 ਮਹੀਨਿਆਂ ਦੇ ਸ਼ਬਦ ਉਪਦੇਸ਼ ਪਾਤਸ਼ਾਹ ਜੀ ਉਚਾਰਨ ਕਰਦੇ ਹੋਏ ਪੰਚਮ ਪਾਤਸ਼ਾਹ ਜੀ ਚੌਥੇ ਘਰ ਸੁਰਤਾਲ ਦੇ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਇਸ ਮਹੀਨੇ ਦੇ ਪਾਤਸ਼ਾਹ ਜੀ ਸ਼ਬਦ ਉਚਾਰਨ ਕਰਦੇ ਹੋਏ ਉਪਦੇਸ਼ ਬਖਸ਼ਦੇ ਹਨ ਜੀ, ਆਓ ਸਰਵਣ ਕਰੀਏ। ਅਸਾੜ ਤਪੰਦਾ ਤਿਸ ਲੱਗੈ, ਹਰ ਨਾਉ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਧੰਨ ਧੰਨ ਸੀਤਲਤਾ ਦੇ ਪੁੰਜ, ਸ਼ਾਂਤੀ ਦੇ ਪੁੰਜ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਭਾਈ ਇਸ ਮਹੀਨੇ ਦੇ ਉਪਦੇਸ਼ ਬਖਸ਼ਦੇ ਹਨ। ਅਸਾੜ ਤਪੰਦਾ ਤਿਸ ਲੱਗੇ, ਹਰ ਨਾਉ ਨਾ ਜਿਨਾ ਪਾਸ। ਪੰਜਾਬੀ ਦੇ ਵਿੱਚ ਆਪਾਂ ਇਹਨੂੰ ਹਾੜ ਦਾ ਮਹੀਨਾ ਕਹਿੰਦੇ ਹਾਂ, ਜਿਹੜਾ ਕਿ ਬਹੁਤ ਹੀ ਤਪਦਾ ਮਹੀਨਾ ਹੈ। ਜੇਠ ਜੋ ਗੁਜ਼ਰ ਚੁੱਕਾ ਹੈ ਤੇ ਹਾੜ ਇਹ ਮੁੱਖ ਮਹੀਨੇ ਹਨ ਇਹ ਗਰਮੀ ਦੇ। ਗਰਮੀ ਰੁੱਤ ਦੇ ਇਹ ਮੁੱਖ 2 ਮਹੀਨੇ ਹਨ ਜਿਹਦੇ ਵਿੱਚ ਬਹੁਤ ਤਪਦੀ ਗਰਮੀ, ਤਪਦੀ ਲੋ ਪੈਂਦੀ ਹੈ।
ਤੇ ਗੁਰਮੁਖੀ ਦੇ ਵਿੱਚ ਸਤਿਗੁਰਾਂ ਦੀ ਬਾਣੀ ਮੁਤਾਬਕ ਇਹ ਸਾੜ ਤਪੰਦਾ, ਸਾੜ ਦਾ ਮਹੀਨਾ ਹੈ, ਕਿਉਂਕਿ ਹਰ ਪਾਸੇ ਲੋ ਸਾਰਿਆਂ ਨੂੰ ਸਾੜਦੀ ਹੈ, ਬਨਸਪਤੀ ਸੜ ਜਾਂਦੀ ਹੈ, ਫਲ ਪੌਦੇ ਜਿਹੜਿਆਂ ਨੂੰ ਸੜ ਜਾਂਦੇ ਹਨ। ਦੇਖਦੇ ਹਾਂ ਸੂਰਜ ਦੀ ਅੱਗ ਦੇ ਨਾਲ, ਗਰਮੀ ਦੇ ਨਾਲ ਹਰ ਪਾਸੇ ਲੋ ਹੀ ਲੋ ਚੱਲਦੀ ਹੈ। ਇਸ ਕਰਕੇ ਮਹਾਰਾਜ ਜੀ ਪੰਚਮ ਪਾਤਸ਼ਾਹ ਜੀ ਕਹਿੰਦੇ, ਭਾਈ ਇਹ ਤਪਦਾ ਮਹੀਨਾ ਹੈ, ਇਹਦੇ ਵਿੱਚ ਹਰ ਪਾਸੇ ਸਾੜ ਹੈ, ਤਪਦੀ ਗਰਮੀ ਹੈ, ਤਿਸ ਲੱਗੇ। ਪਰ ਮਹਾਰਾਜ ਜੀ ਕਹਿੰਦੇ ਤਪਦਾ ਸੇਕ ਜਿਹੜਾ ਸਾੜ ਹੈ, ਉਹ ਮਨਮੁਖਾਂ ਵਾਸਤੇ ਹੈ। ਜਿਵੇਂ ਬਾਹਰੋਂ ਗਰਮੀ ਦੇ ਨਾਲ ਅਸੀਂ ਤਪਦੇ ਹਾਂ, ਅਸੀਂ ਕਹਿੰਦੇ ਹਾਂ ਕਿ ਕੋਈ ਠੰਡਾ ਜਲ ਮਿਲ ਜਾਵੇ, ਗਰਮੀ ਉਤਰ ਜਾਵੇ, ਠੰਡੇ ਜਲ ਵਿੱਚ ਇਸ਼ਨਾਨ ਕਰਦੇ ਹਾਂ ਵਾਰ-ਵਾਰ। ਇਸੇ ਤਰ੍ਹਾਂ ਹਿਰਦਾ ਵੀ ਮਨੁੱਖ ਦਾ ਤਪਦਾ ਹੈ ਵਿਕਾਰਾਂ ਦੀ ਅਗਨ ਦੇ ਨਾਲ, ਤ੍ਰਿਸ਼ਨਾ ਦੀ ਅੱਗ ਦੇ ਨਾਲ। ਪਾਤਸ਼ਾਹ ਜੀ ਕਹਿੰਦੇ ਉਹਦੇ ਤੋਂ ਕਿਤੇ ਬਾਹਰ ਦੀ ਠੰਡ ਨਹੀਂ ਉਹਨੂੰ ਗਰਮੀ ਨੂੰ, ਅੰਦਰਲੀ ਗਰਮੀ ਨੂੰ ਨਹੀਂ ਖਤਮ ਕਰ ਸਕਦੀ। ਬਾਹਰੋਂ ਗਰਮੀ ਤੋਂ ਬਚਣ ਵਾਸਤੇ ਅਨੇਕਾਂ ਯਤਨ ਕਰ ਲਵਾਂਗੇ ਅਸੀਂ, ਤੇ ਪਰ ਮਹਾਰਾਜ ਜੀ ਕਹਿੰਦੇ ਜਿਹੜੀ ਅੰਦਰ ਅੱਗ ਪਈ ਹੈ ਤ੍ਰਿਸ਼ਨਾ ਦੀ, ਵਿਕਾਰਾਂ ਦੀ, ਉਸੇ ਤਰ੍ਹਾਂ ਹੀ ਸਾੜਦੀ ਰਹਿੰਦੀ ਹੈ, ਤਪਾਉਂਦੀ ਰਹਿੰਦੀ ਹੈ ਮਨੁੱਖ ਨੂੰ। ਮਹਾਰਾਜ ਜੀ ਬਚਨ ਕਰਦੇ ਨੇ, ਹਰ ਨਾਉ ਨਾ ਜਿਨ੍ਹਾਂ ਪਾਸ, ਜਿਨ੍ਹਾਂ ਕੋਲ ਨਾਮ ਦੀ ਸੀਤਲਤਾਈ ਨਹੀਂ ਹੈ, ਨਾਮ ਦੀ ਠੰਡ ਨਹੀਂ, ਨਾਮ ਦੀ ਧੀਰਜ ਨਹੀਂ, ਨਾਮ ਦਾ ਸੰਤੋਖ ਨਹੀਂ, ਮਹਾਰਾਜ ਜੀ ਕਹਿੰਦੇ ਉਹ ਸਰਦੀ ਗਰਮੀ 'ਚ ਹੀ ਤਪਦੇ ਰਹਿੰਦੇ ਹਨ। ਉਹਨਾਂ ਲਈ ਇਹ ਮਹੀਨਾ ਜਿਹੜਾ ਤਪਦਾ ਮਹੀਨਾ, ਸਾੜ ਦਾ ਮਹੀਨਾ ਹੈ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਮਹਾਰਾਜ ਜੀ ਕਹਿੰਦੇ ਜਿਹੜੇ ਪੁਰਸ਼, ਜਿਹੜੇ ਮਨੁੱਖ ਰਾਨੀ, ਮਹਾਰਾਜ ਜੀ ਕਹਿੰਦੇ ਜਗ ਜੀਵਨ ਪੁਰਖ ਨੂੰ ਤਿਆਗ ਦਿੰਦੇ ਹਨ। ਜਗਤ ਨੂੰ ਚਲਾਉਣ ਵਾਲਾ ਜਗ ਜੀਵਨ ਦਾਤਾ ਹੈ ਹਰੀ ਪ੍ਰਭੂ। ਮਹਾਰਾਜ ਜੀ ਕਹਿੰਦੇ ਉਹਨੂੰ ਵਿਸਾਰ ਕੇ ਜਿਹੜੇ ਜੀਂਦੇ ਹਨ, ਜਗ ਜੀਵਨ ਪੁਰਖ ਤਿਆਗ ਕੇ, ਉਹਨੂੰ ਵਿਸਾਰ ਕੇ ਤਿਆਗ ਕੇ ਜਿਹੜੇ ਸ੍ਰਿਸ਼ਟੀ ਵਿੱਚ ਤੁਰੇ ਫਿਰਦੇ ਹਨ ਜੀਵ, ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੀ ਮਾਨਸ ਤੇ ਮਨੁੱਖਾਂ ਤੇ ਆਸ ਬੱਝੀ ਹੋਈ ਹੈ ਕਿ ਮਨੁੱਖਾਂ ਦਾ ਓਟ ਆਸਰਾ ਭਾਲਦੇ ਹਨ, ਮਹਾਰਾਜ ਜੀ ਕਹਿੰਦੇ ਉਹ ਜ਼ਿੰਦਗੀ ਵਿੱਚ ਸਫਲ ਨਹੀਂ ਹੁੰਦੇ। ਉਹ ਮਹਾਰਾਜ ਜੀ ਕਹਿੰਦੇ ਦੁੱਖ ਖੱਟਦੇ ਹਨ। ਦੁਇ ਭਾਏ ਵਿਗੁਚੀਐ ਗਲ ਪਏ ਜਮ ਕੀ ਫਾਸ।
ਤੇ ਮਹਾਰਾਜ ਜੀ ਆਨਸਰ ਦਿੰਦੇ ਹਨ, ਉੱਤਰ ਦਿੰਦੇ ਹਨ, ਕਹਿੰਦੇ ਭਾਈ ਦੂਜਿਆਂ ਤੇ ਭਾ ਭਾਵ ਕੀ ਵਿਸ਼ਵਾਸ ਬਣਾਉਣਾ, ਇੱਕੋ ਮਾਲਕ ਨੂੰ ਹਰੀ ਨੂੰ ਤਿਆਗ ਕੇ ਦੂਜਿਆਂ ਤੇ ਸੰਸਾਰੀ ਲੋਕਾਂ ਤੇ ਟੇਕ ਬੰਨ੍ਹਣ ਵਾਲੀ ਭਰੋਸਾ ਕਰ ਲੈਣਾ, ਮਹਾਰਾਜ ਜੀ ਕਹਿੰਦੇ ਫਿਰ ਧੋਖਾ ਹੀ ਖਾਣਾ ਹੈ। ਜ਼ਿੰਦਗੀ ਵਿੱਚ ਕਿਸੇ ਕਦਮ ਤੇ, ਕਿਸੇ ਪਲ, ਕਿਸੇ ਘੜੀ ਉਹ ਧੋਖਾ ਖਾਂਦੇ ਹਨ ਜਿਹੜੇ ਦੂਜੀਆਂ ਵਸਤੂਆਂ ਤੇ ਵਿਸ਼ਵਾਸ ਪਾ ਲੈਂਦੇ ਹਨ, ਬਣਾਉਂਦੇ ਹਨ। ਵਿਸਾਰ ਕੇ ਪ੍ਰਭੂ ਨੂੰ ਤਿਆਗ ਕੇ ਮਹਾਰਾਜ ਜੀ ਕਹਿੰਦੇ ਫਿਰ ਜਮਾਂ ਦੀ ਫਾਹੀ ਤੋਂ ਨਹੀਂ ਬਚ ਸਕਦੇ। ਗਲ ਪਇਸ ਜਮ ਕੀ ਫਾਸ, ਉਹ ਸਮਾਂ ਮਹਾਰਾਜ ਜੀ ਕਹਿੰਦੇ ਦੂਰ ਨਹੀਂ ਜਦੋਂ ਜਮਾਂ ਦੀ ਫਾਹੀ ਪੈ ਜਾਣੀ ਹੈ। ਜਿਹਾ ਬੀਜੈ ਸੋ ਲੁਣੈ, ਮੱਥੇ ਜੋ ਲਿਖਿਆਸ। ਮਹਾਰਾਜ ਜੀ ਕਹਿੰਦੇ ਮਾਲਕ ਦੀ ਹੁਕਮ ਹੈ, ਜਿਵੇਂ ਦਾ ਕੋਈ ਬੀਜਦਾ ਹੈ, ਜਿਵੇਂ ਦਾ ਬੀਜਦੇ ਆ ਉਵੇਂ ਦਾ ਹੀ ਮਹਾਰਾਜ ਜੀ ਕਹਿੰਦੇ ਉਹ ਖਾਣਾ ਪੈਣਾ, ਵੱਢਣਾ ਪੈਣਾ। ਜੋ ਮੱਥੇ ਦੇ ਪਿਛਲੇ ਕਰਮਾਂ ਦਾ ਬੀਜਿਆ ਲਿਖਿਆ ਮਸਤਕ ਤੇ, ਉਹ ਵੱਢਣਾ ਹੀ ਪੈਣਾ, ਭੋਗਣਾ ਹੀ ਪੈਣਾ ਦੁੱਖ ਸੁੱਖ। ਮਹਾਰਾਜ ਜੀ ਕਹਿੰਦੇ ਜਿਹਾ ਬੀਜੇ ਸੋ ਲੁਣੈ, ਮੱਥੇ ਜੋ ਲਿਖਿਆਸ, ਜੋ ਮੱਥੇ ਦੀ ਲਿਖਤ ਤੇ ਲਿਖਿਆ ਲੇਖ ਹੈ, ਮਹਾਰਾਜ ਜੀ ਕਹਿੰਦੇ ਉਹਨੂੰ ਕੋਈ ਦੂਜਾ ਮੇਟ ਨਹੀਂ ਸਕਦਾ। ਰੈਣ ਵਿਹਾਣੀ ਪਛਤਾਣੀ, ਉੱਠ ਚੱਲੀ ਗਈ ਨਿਰਾਸ। ਮਹਾਰਾਜ ਜੀ ਕਹਿੰਦੇ ਹੇ ਜੀਵ ਸਖੀਏ, ਹੇ ਜੀਵ ਰੂਪੀ ਸਖੀਏ, ਮਹਾਰਾਜ ਜੀ ਕਹਿੰਦੇ ਇੱਕ ਰੈਣ ਦੀ ਰਾਤ ਤੈਨੂੰ ਰਾਤ ਮਿਲੀ ਹੋਈ ਹੈ ਜਗਤ ਵਿੱਚ। ਰੈਣ ਵਿਹਾਣੀ, ਮਹਾਰਾਜ ਜੀ ਕਹਿੰਦੇ ਜਿਹੜੀ ਰਾਤ ਹੈ ਉਹ ਖੜਦੀ ਥੋੜਾ, ਕਹਿੰਦੇ ਸਮਾਂ ਕਿਤੇ ਖੜਦਾ ਨਹੀਂ ਹੈ, ਰੈਣ ਗੁਜ਼ਰ ਜਾਣੀ ਹੈ, ਇੱਥੋਂ ਉੱਠਣਾ ਪੈਣਾ ਸੰਸਾਰ ਚੋਂ। ਫਿਰ ਪਛਤਾਣ ਤੋਂ ਬਿਨਾਂ ਮਹਾਰਾਜ ਜੀ ਕਹਿੰਦੇ ਕੁਛ ਬਚਣਾ ਨਹੀਂ। ਕਹਿੰਦੇ ਜਦੋਂ ਰੈਣ ਖਤਮ ਹੋ ਗਈ ਨਾ, ਰਾਤ ਖਤਮ ਹੋ ਗਈ, ਫਿਰ ਪਛਤਾਣਾ ਪੈਣਾ, ਉੱਠ ਕੇ ਜਾਣਾ ਪੈਣਾ ਸ੍ਰਿਸ਼ਟੀ ਚੋਂ, ਉੱਠ ਚੱਲੀ ਗਈ ਨਿਰਾਸ। ਮਹਾਰਾਜ ਜੀ ਕਹਿੰਦੇ ਫਿਰ ਨਾਰਾਜ਼ਗੀ ਤੋਂ ਬਿਨਾਂ ਕੁਝ ਵੀ ਹਾਸਲ ਨਹੀਂ ਹੋਣਾ, ਪਛਤਾਣ ਤੋਂ ਬਿਨਾਂ ਕੁਝ ਹੋਰ ਨਹੀਂ ਮਿਲ ਸਕਦਾ। ਜਦੋਂ ਰੈਣ ਦੀਆਂ ਘੜੀਆਂ ਗੁਜ਼ਰ ਗਈਆਂ, ਫਿਰ ਤਾਂ ਅੱਗੇ ਉੱਠਣਾ ਪੈਣਾ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਪਰ ਜਿਨ੍ਹਾਂ ਨੇ ਪਾਤਸ਼ਾਹ ਜੀ ਕਹਿੰਦੇ ਭਾਈ ਸਾਧੂ ਪਰਮੇਸ਼ਰ ਅਕਾਲ ਪੁਰਖ ਨੂੰ ਜਪ ਲਿਆ, ਜਿਨ ਕੋ ਸਾਧੂ ਭੇਟੀਏ, ਸੰਗਤ ਕਰ ਲਈ, ਮਹਾਰਾਜ ਜੀ ਕਹਿੰਦੇ ਉਹਨੂੰ ਜਪ ਲਿਆ, ਉਹਦੀ ਸਿਫਤ ਗਾ ਲਈ, ਸੋ ਦਰਗਹਿ ਹੋਏ ਖਲਾਸ। ਮਹਾਰਾਜ ਜੀ ਕਹਿੰਦੇ ਉਹਨਾਂ ਦੀ ਖਲਾਸੀ ਹੋ ਜਾਣੀ ਹੈ, ਉਹ ਦਰਗਾਹ ਵਿੱਚ ਵੀ ਇੱਜ਼ਤ ਪਾ ਲੈਣਗੇ, ਦੁਨੀਆ ਤੇ ਵੀ ਸੁੱਖ ਪਾਣਗੇ, ਸਰੀਰ ਛੱਡਣ ਤੋਂ ਬਾਅਦ ਵੀ ਸੁੱਖ ਆਨੰਦ ਭੋਗਣਗੇ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ।
ਮਹਾਰਾਜ ਜੀ ਬੇਨਤੀ ਕਰਦੇ ਨੇ, ਕਹਿੰਦੇ ਪ੍ਰਭੂ ਜੀਓ ਕਿਰਪਾ ਕਰੋ, ਤੁਸੀਂ ਕਿਰਪਾ ਕਰ ਦੇਵੋ, ਆਪਣੀ ਕਿਰਪਾ ਧਾਰ ਦੇਵੋ। ਤੇਰੇ ਦਰਸ਼ਨਾਂ ਦੀ ਮਹਾਰਾਜ ਜੀ ਕਹਿੰਦੇ ਪਿਆਸ ਲੱਗੀ ਹੋਈ ਹੈ, ਤੁਹਾਡੇ ਦਰਸ਼ਨਾਂ ਦੀ ਮੈਨੂੰ ਤ੍ਰੇਹ ਹੈ, ਪਿਆਸ ਹੈ। ਤੇ ਮਹਾਰਾਜ ਜੀ ਕਹਿੰਦੇ ਕਿਰਪਾ ਕਰਕੇ ਦਰਸ਼ਨ ਬਖਸ਼ ਦੇਵੋ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਖੀਰਲੀ ਪੰਕਤੀ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਪ੍ਰਭੂ ਜੀਓ ਤੁਹਾਡੇ ਤੋਂ ਬਿਨਾਂ, ਮਹਾਰਾਜ ਜੀ ਕਹਿੰਦੇ ਪ੍ਰਭੂ ਜੀਓ ਦੂਜਾ ਨਹੀਂ ਹੈ ਕੋਈ। ਕਹਿੰਦੇ ਪ੍ਰਭ ਜੀਓ ਤਾਂ ਤੁਧ ਬਿਨ ਦੂਜਾ ਕੋ ਨਹੀਂ, ਸ੍ਰਿਸ਼ਟੀ ਦੇ ਵਿੱਚ ਕੋਈ ਦੂਜਾ ਆਸਰਾ ਹੀ ਨਹੀਂ ਹੈ ਸਾਡਾ। ਕਹਿੰਦੇ ਸ੍ਰਿਸ਼ਟੀ ਸਾਰੀ ਤੁਹਾਡੀ ਟੇਕ ਤੇ ਹੈ, ਤੁਹਾਡਾ ਆਸਰਾ ਹੈ, ਮੈਨੂੰ ਤੁਹਾਡਾ ਤੇ ਭਰੋਸਾ ਹੈ, ਤੁਹਾਡੇ ਤੋਂ ਬਿਨਾਂ ਦੂਜਾ ਕੋਈ ਸਮਰੱਥ ਨਹੀਂ ਹੈ। ਨਾਨਕ ਕੀ ਅਰਦਾਸ, ਮੇਰੀ ਤੁਹਾਡੇ ਚਰਨਾਂ ਵਿੱਚ ਮਹਾਰਾਜ ਜੀ ਕਹਿੰਦੇ ਨਾਨਕ ਦੀ ਅਰਦਾਸ ਹੈ। ਅਸਾੜ ਸੁਹੰਦਾ ਤਿਸ ਲਗੇ, ਜਿਸ ਮਨ ਹਰ ਚਰਨ ਨਿਵਾਸ। ਇਹ ਸ਼ਬਦ ਇਸ ਮਹੀਨੇ ਦਾ ਸੰਪੂਰਨ ਹੁੰਦਾ ਹੈ। ਤੇ ਮਹਾਰਾਜ ਜੀ ਬੇਨਤੀ ਦੀ ਤੁਕ ਫਿਰ ਦ੍ਰਿੜ ਕਰਾਉਂਦੇ ਹਨ, ਕਹਿੰਦੇ ਭਾਈ ਅਸਾੜ ਸੁਹੰਦਾ ਤਾਂ ਬਣ ਸਕਦਾ ਹੈ, ਸਾੜ ਦਾ ਮਹੀਨਾ ਜਿਹੜਾ, ਮਹਾਰਾਜ ਜੀ ਕਹਿੰਦੇ ਪਤਾ ਹੋਣਾ ਚਾਹੀਦਾ ਤਾਂ ਸੋਭਨੀਕ ਸੁੰਦਰ ਬਣ ਸਕਦਾ ਹੈ। ਤਿਸ ਲਾਗੈ ਜਿਸ, ਮਹਾਰਾਜ ਜੀ ਕਹਿੰਦੇ ਸੁੰਦਰ ਤਾਂ ਲੱਗੇਗਾ, ਸੋਭਨੀਕ ਤਾਂ ਹੋਏਗਾ, ਜਿਸ ਮਨ ਹਰ ਚਰਨ ਨਿਵਾਸ, ਜਿਨ੍ਹਾਂ ਦੇ ਭਾਈ ਮਨਾਂ ਦੇ ਵਿੱਚ ਹਰੀ ਦਾ ਨਿਵਾਸ ਹੈ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਗੁਰਮੁਖਾਂ ਦੇ ਹਿਰਦੇ ਵਿੱਚ ਉਹ ਚਰਨ ਕਮਲਾਂ ਦਾ ਨਿਵਾਸ ਹੈ, ਪ੍ਰਮਾਤਮਾ ਹਿਰਦੇ ਵਿੱਚ ਜਿਨ੍ਹਾਂ ਦੇ ਭਰਪੂਰ ਹੈ, ਵਸ ਚੁੱਕਾ, ਮਹਾਰਾਜ ਜੀ ਕਹਿੰਦੇ ਉਹਨਾਂ ਲਈ ਇਹ ਸੜਦਾ ਮਹੀਨਾ ਵੀ, ਤਪਦਾ ਮਹੀਨਾ ਵੀ ਮਹਾਰਾਜ ਜੀ ਕਹਿੰਦੇ ਸ਼ਾਂਤੀ ਦੇਵੇਗਾ। ਉਹਨਾਂ ਲਈ ਇਹ ਮਹੀਨਾ ਵੀ ਮਹਾਰਾਜ ਜੀ ਕਹਿੰਦੇ ਠੰਡ ਦੇ ਸਕਦਾ ਹੈ, ਹਿਰਦੇ ਨੂੰ ਸ਼ਾਂਤ ਕਰ ਸਕਦਾ ਹੈ। ਮਹਾਰਾਜ ਜੀ ਕਹਿੰਦੇ ਸਾਧੂਆਂ ਵਾਸਤੇ, ਭਗਤਾਂ ਵਾਸਤੇ, ਗੁਰਮੁਖਾਂ ਵਾਸਤੇ ਮਹਾਰਾਜ ਜੀ ਕਹਿੰਦੇ ਤਪਦੀ ਗਰਮੀ ਵੀ ਠੰਡ ਦਿੰਦੀ ਹੈ। ਦੇਖੋ ਤਾਂ ਹੀ ਇੱਥੇ ਉਦਾਹਰਣ ਪੈਦਾ ਹੋ ਜਾਂਦੀ ਹੈ। ਤਪਦੀ ਲੋਅ ਸੀ, ਤਪਦੀ ਉੱਬਲਦੀ ਦੇਗ ਸੀ, ਤਪਦਾ ਰੇਤਾ ਸੀ, ਉਹ ਕੁਝ ਵਿਗਾੜ ਨਹੀਂ ਸਕਿਆ ਮਹਾਰਾਜ ਦਾ, ਕਿਉਂਕਿ ਉਧਰ ਸੀਤਲਤਾ ਹੀ ਨਾਮ ਦੀ ਸੀ। ਨਾਮ ਦੀ ਠੰਡ ਦੇ ਅੱਗੇ ਅਗਨੀ ਜਿਹੜੀ ਆ ਉਹਦੀ ਪਿੱਛ ਨਹੀਂ ਚੱਲੀ। ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਪਹਿਲੇ ਸ਼ਹੀਦ, ਸਰਮੁਖ ਸ਼ਹੀਦ ਹੋਏ, ਜਿਨ੍ਹਾਂ ਨੇ ਪਹਿਲੀ ਸ਼ਹੀਦੀ ਦੇ ਕੇ ਸ਼ਹੀਦੀਆਂ ਆਰੰਭ ਕੀਤੀਆਂ।
ਗੁਰਸਿੱਖ ਪਹਿਲੇ ਹੋਏ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਨੂੰ ਸ਼ਹੀਦਾਂ ਦੇ ਸਰਤਾਜ ਸਰਮੋਰ ਤਾਂ ਮੰਨਿਆ ਜਾਂਦਾ, ਪਹਿਲੀ ਸ਼ਹੀਦੀ ਸੀ ਉਹਨਾਂ ਦੀ। ਤੇ ਅੱਗੇ ਕੋਈ ਗਿਣਤੀ ਨਹੀਂ ਰਹੀ ਸ਼ਹੀਦੀਆਂ ਦੀ। ਪੂਰਾ ਛੇਵੇਂ ਪਾਤਸ਼ਾਹ ਤੋਂ ਜੰਗ ਸ਼ੁਰੂ ਹੋਏ, ਸ਼ਹੀਦੀਆਂ ਦੀਆਂ ਝੜੀਆਂ ਚੱਲ ਗਈਆਂ। ਕਿੰਨੇ ਸ਼ਹੀਦ ਹੋਏ ਕੋਈ ਗਿਣ ਥੋੜ੍ਹਾ ਸਕਦੇ ਹਾਂ, ਕਿੰਨੇ ਜੰਗ ਹੋਏ ਤੇ ਕਿੰਨੀਆਂ ਸ਼ਹੀਦੀਆਂ ਹੋਈਆਂ ਹੋਣਗੀਆਂ। ਉਦੋਂ ਦੀਆਂ ਸ਼ਹੀਦੀਆਂ ਸ਼ੁਰੂ ਹੋਈਆਂ, ਕਿਤੇ ਖਤਮ ਨਹੀਂ ਹੋਈਆਂ। ਆ ਦੇਸ਼ ਧਰਮ ਕੌਮ ਵਾਸਤੇ ਅਨੇਕਾਂ ਹੀ ਸ਼ਹੀਦਾਂ ਸਿੰਘਾਂ ਸਿੰਘਣੀਆਂ ਨੇ ਸ਼ਹੀਦੀਆਂ ਦਿੱਤੀਆਂ ਸੀ। ਇਹ ਪੈਰਾ ਪੜ੍ਹਦੇ ਹਾਂ, ਉਹ ਸ਼ਹੀਦਾਂ ਦੀ ਯਾਦ ਦਰਸਾਉਂਦੇ ਹੋਏ ਅਸੀਂ ਅਰਦਾਸ ਕਰਦੇ ਹਾਂ। ਨਿੱਤਾਂ ਪ੍ਰਤੀ ਅਨੇਕਾਂ ਹੀ ਅਰਦਾਸਾਂ ਹੁੰਦੀਆਂ ਨੇ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦੇ ਹੋਏ। ਇਹ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਦ੍ਰਿੜ ਕਰਾ ਰਹੇ ਹਨ, ਕਹਿੰਦੇ ਭਾਈ ਇਹ ਸੜਦੀ ਗਰਮੀ ਤਪਦੀ ਲੋ, ਮਹਾਰਾਜ ਜੀ ਕਹਿੰਦੇ ਅੰਦਰਲਾ ਸੇਕ ਗੁਰਮੁਖਾਂ ਨੂੰ ਨਹੀਂ ਸਾੜ ਸਕਦਾ, ਕਿਉਂਕਿ ਉਹਨਾਂ ਕੋਲ ਨਾਮ ਦੀ ਸੀਤਲਤਾਈ ਠੰਡ ਹੁੰਦੀ ਹੈ। ਇਹ ਭਾਈ ਅੱਜ ਦੇ ਮਹੀਨੇ ਦੀ ਸ਼ਬਦ ਦੀ ਵਿਚਾਰ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਬਖਸ਼ਿਸ਼ ਫਰਮਾਨ ਬਖਸ਼ਦੇ ਹਨ, ਸਦਾ ਹੀ ਬਾਣੀ ਪੜ੍ਹੀਏ, ਬਾਣੀ ਤੇ ਭਰੋਸਾ, ਸੱਚੇ ਹਰੀ ਤੇ ਪ੍ਰਭੂ ਤੇ ਟੇਕ ਬੱਝ ਜਾਵੇ, ਤਾਂ ਕਿ ਸਾਡਾ ਵੀ ਜੀਵਨ ਬਦਲ ਸਕੇ। ਇੰਨੀਆਂ ਕੁ ਬੇਨਤੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰਦੇ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ ਲੈਣ ਜੀ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਇਹ ਮਹੀਨਾ ਸਭ ਲਈ ਭਾਗਾਂ ਭਰਿਆ ਸੋਭਨੀਕ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।